ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਂਗੇ। ਚੱਲ ਰਿਹਾ ਬਾਈ ਲੇਜ਼ਰ ਦਾ ਕੰਮ ਆਪਣਾ, ਖੇਤ ਸਮਾਰ ਰਹੇ ਆਪਾਂ, ਘਨੌਰ ਵਾਲੇ ਖੇਤ ਮਾ ਲੱਗੇ ਵੇ ਆਪਣੇ। ਪਿੰਡ ਤਕਰੀਬਨ ਆਪਣੇ ਹੋ ਗਏ, ਇੱਕ ਖੇਤ ਰਹਿ ਗਿਆ। ਵੀਡੀਓ ਬਾਈ ਬਣੀ ਨਹੀਂ ਵਿੱਚ, ਬਹੁਤ ਜ਼ਿੰਦਗੀ ਮਾ ਉਤਰਾਓ ਚੜਾਓ ਚੱਲ ਰਹੇ ਤੇ। ਅੱਜ ਆਪਾਂ ਨੇ, ਮੈਂ ਬਾਈ ਬਹੁਤ ਦਿਨਾਂ ਬਾਅਦ ਬਲੌਗ ਬਣਾਇਆ, ਮਤਲਬ ਵੀਡੀਓ ਲੱਗੇ ਆ ਬਣਾਉਣ। ਚੱਲ ਰਿਹਾ ਬਾਈ ਕੰਮ ਦਿਨ ਰਾਤ, ਥੋੜਾ ਲੇਟ ਹੋ ਗਏ ਤੇ ਆਪਾਂ ਪਹਿਲਾਂ ਕੁਛ ਬਾਰਿਸ਼ ਕਰਕੇ ਤਾਂ ਕੁਛ ਉਹ ਜਿਹੜੇ ਜ਼ਿੰਦਗੀ ਦੇ ਸੰਘਰਸ਼ ਚੱਲ ਰਹੇ ਆ। ਗੱਡੀ ਖੜੀ ਆ ਆਪਣੀ ਰਾਤ ਕੀ, ਉਹ ਡੀਜ਼ਲ ਲੈ ਕੇ ਆਇਆ ਤਾ ਮੈਂ ਰਾਤ। ਇਹ ਖੇਤ ਰਾਤ ਤਿਆਰ ਹੋਏ ਆ ਸਾਰੇ, ਉਰੇ ਦੇ ਲੱਗੇ ਤੇ ਆਪਾਂ। ਆ ਜਾਏਗਾ ਮੁੰਡਾ ਚਲਾ ਰਿਹਾ ਇਹਨੂੰ ਜਿਹੜਾ ਟਰੈਕਟਰ ਨੂੰ, ਰਾਤ ਆਪਾਂ ਆਪ ਲਾਏ ਕਰਾਂ। ਇਹ ਦੋ ਖੱਤੇ ਕਰਦੇ ਆ ਇੱਧਰ। ਬਣੇ ਰਹੋ ਜੀ ਆਪਣੀ ਵੀਡੀਓ ਗੈਲ, ਦਿਖਾਵਾਂ ਤੁਹਾਨੂੰ ਸਾਰਾ ਸਿਸਟਮ, ਪਾਣੀ ਪੂਣੀ ਕਦ ਛੱਡ ਰਹੇ ਆ ਆਪਾਂ। ਬਹੁਤ ਵੈਸੇ ਤਿਆਰ ਹੈ ਆਪਣੇ ਦਾ, ਬਸ ਇੱਕ ਦੋ ਦਿਨ ਕੀ ਦੇਰੀ ਹੈ। ਲੈ ਵੀ ਆ ਗਿਆ ਬੰਦਾ ਆਪਣਾ ਡੀਜ਼ਲ ਲੈ ਕੇ। ਹੋਰ ਬਿੱਲੇ? ਸਤਿ ਸ੍ਰੀ ਅਕਾਲ। ਹੋਰ ਠੀਕ ਹੈ? ਠੀਕ ਚੱਲ ਰਿਹਾ ਕੰਮ?
ਹਾਂ ਜੀ, ਵਧੀਆ ਜੀ।
ਲੈ ਵੀ ਦਿਨ ਲਾਵੇਗਾ ਬਾਈ ਉਹ। ਆਪਾਂ ਦੇਖੇ ਹੋਰ ਕੰਮਕਾਰ। ਇਹ ਖੇਤ ਰਹਿ ਗਿਆ ਇੱਧਰ ਆਪਣਾ, 11 ਕੁ ਕਿੱਲੇ ਨੇ ਰਹਿ ਗਏ ਉਰੇ, 10 ਕਿੱਲੇ ਇੱਧਰ ਰਹਿ ਗਏ, 10.5, 19, 20, 21 ਕਿੱਲੇ ਰਹਿ ਗਏ ਹੈ ਬਿੱਲੇ। ਰਾਤ ਨੂੰ ਲੱਗ ਜੇਗੀ ਅੱਜ, ਹਨਾ?
ਇੱਧਰ ਸੋਹਣੀ ਝੱਟ ਮਾਰ ਦੇ ਰਾਤ ਨੂੰ।
ਹਾਂ, ਇਹ ਸਾਰਾ ਹੋ ਗਿਆ ਰਾਤ ਇੱਧਰ। ਨਹੀਂ ਹੋ ਗਿਆ। ਬੰਦੇ ਆਪਣੇ ਚ ਸਮਾਰ ਰਹੇ ਆ ਖਾਲਾਂ। ਕਿਵੇਂ ਹੈ? ਠੀਕ ਹੈ, ਠੀਕ ਹੈ, ਠੀਕ ਹੈ। ਐਨ ਚੱਲ ਰਿਹਾ ਕੰਮ ਪੂਰਾ। ਅਜੇ ਬਾਈ ਤਿਆਰੀਆਂ ਪਰ ਆਪਾਂ। ਆ ਗਏ ਬਾਈ ਘਰੇ ਆਪਾਂ। ਇਹ ਆਪਣੀ ਪਨੀਰੀ ਹੈ, ਇਹ ਪਨੀਰੀ ਬੀਜੀ ਕੱਲ ਕੋਈ ਬਾਧ ਘਾਟ ਵਾਸਤੇ। ਇੱਕ ਕਿਆਰਾ ਅੱਜ ਵੀ ਬੀਜਿਆ, ਉਹ ਛੋਟਾ ਜਿਹਾ ਕਿਆਰਾ ਬੀਜਿਆ ਅੱਜ। ਬਾਕੀ ਤੇ ਪੌਦਾ ਆਪਣੀ ਸਾਰੀ 1509 ਕਿਆਰਾ ਏ, 1692। ਝੰਡੇ ਕੱਢ ਰਹੀ ਹੈ ਵਿੱਚ, ਕੋਈ ਕੋਈ ਪੇਡਾ ਝੰਡੇ ਦਾ ਹੈਗਾ, ਹੈ ਕੋਈ ਕੋਈ ਹੈ। ਪਰ ਉਧਰ 26 ਹੈ। ਉਹ ਹੋ ਗਈ ਲਾਣੇ ਜੋਗੀ, ਤਕਰੀਬਨ ਆਪਣੀ ਤਿਆਰ ਹੈ। 25 ਦਿਨ ਕੀ ਪੌਦ ਹੋ ਗਈ ਆਪਣੀ, ਬਸ ਕਰਾਂਗੇ ਸਟਾਰਟ, ਇੱਕ ਦੋ ਦਿਨ ਮਾ ਲਾਣੀ ਆਪਾਂ। ਸੁੱਕਾ ਬੀਜ ਬੀਜਿਆ ਵਾ, 35 ਦਿਨ ਤੱਕ ਪੱਕੜ ਨਹੀਂ ਹੁੰਦੀ ਪੌਦ। ਯੋ ਲੋ ਬੀਜਿਆ ਤਾ ਆਪਾਂ ਨੇ 15 ਨੂੰ। ਬਾਕੀ ਅੱਗੇ ਦੋ ਦੋ ਚਾਰ ਚਾਰ ਦਿਨ ਕੇ ਫਰਕ ਗੈਲ ਬੀਜੀ ਦੀ ਸਾਰੀ।
ਲੈ ਬਈ ਮਿੱਤਰੋ, ਚੱਕ ਲਈ ਤੀ ਆਪਾਂ ਨੇ ਬਲੈਰੋ ਆਪਣੀ ਘਰੇ ਆ ਕੇ। ਆਪਾਂ ਚੱਲੇ ਆਂ ਬਾਈ ਜੀਰੀ ਕੀ ਦਵਾਈ ਲੈਣ ਅੰਬਾਲੇ ਸ਼ਹਿਰ, ਕੱਖਾਂ ਵਾਲੀ ਪਰਟੀਲਾ। ਦੇਖੋ ਕਿਹੜੀ ਕੰਪਨੀ ਕੀ ਮਿਲਾ, ਕਿਆ ਰੇਟ ਮਿਲਾ। ਆਵਾਂ ਬਾਈ ਲੈ ਕੇ ਜੀ, ਮਿਲਦੇ ਆਂ ਅੰਬਾਲੇ ਜਾ ਕੇ। ਆਪਾਂ ਪਹੁੰਚ ਗਏ ਸ਼ੰਭੂ ਬਾਰਡਰ ਬੈਰੀਅਰ ਪਾ ਤਕਰੀਬਨ। ਉਰੇ ਧਰਨਾ ਲੱਗਿਆ ਵਾ ਤਾ ਬਾਈ, ਜਿਹੜਾ ਰੋਡ ਜਾਮ ਤਾ ਜਿਸ ਟਾਈਮ। ਉਰੇ ਸਟੇਜ ਲੱਗੇ ਕਰੇ ਦੀ ਆਪੋਜ਼ਿਟ ਸਾਈਡ ਆਪਣੇ ਤੇ ਦੂਈ ਸਾਈਡ ਉਰੇ ਲੱਗਦੀ ਸਟੇਜ ਲੱਗੀ ਵੀ ਤੀ। ਘੱਗਰ ਕਾ ਪੁਲ ਆ ਗਿਆ, ਟੋਲ ਗੇਟ 500 ਮੀਟਰ ਦੂਰ ਹੈ ਆਪਣੇ ਤੇ। ਠੀਕ ਹੈ ਬਾਈ, ਮਿਲਦੇ ਆ ਸ਼ਹਿਰ ਜਾ ਕੇ ਅੰਬਾਲੇ। ਟਰੱਕ ਮਾਰਕੀਟ ਮਾ ਆ ਗਏ। ਦਵਾਈ ਲੈਂਗੇ ਬਾਈ ਆਪਾਂ ਸ਼ਰਮਾ ਟਰੇਡਰਸ ਪਾ ਤੇ। 3-4 ਸਾਲ ਤੇ ਇਸੀ ਬਾਈ ਗੈਲ ਜੁੜੇ ਹੋਏ ਆਪਾਂ। ਲੈ ਬਈ, ਪਹੁੰਚ ਗਏ ਆਪਾਂ ਸ਼ਰਮਾ ਟਰੇਡਰਸ ਪਾ, ਲੈ ਸਮਾਨ। ਗੱਡੀ ਲਾਤੀ ਆਪਾਂ ਨੇ ਸਾਈਡ ਆਪਣੀ। ਪੂਰਾ ਰਸ਼ ਹੈ ਦੁਪਹਿਰੇ ਮਾ। ਲਿਆਏ ਤੇ ਬਾਈ ਦਵਾਈ ਆਪਾਂ ਘਰਾਂ ਤਾਰ ਰਹੇ ਹਾਂ। HPM local company ਹੈ ਬਾਈ, 1800 ਰੁਪਏ ਕੀ ਦਈ ਹੈ ਪੀਪੀ ਇਹ। ਡੰਡੀ ਵਾਲੇ ਪੰਪ ਦਵਾਈ ਦੂਈ ਛਿੜਕਣੇ ਨੂੰ ਵੱਟਾਂ ਵੁੱਟਾਂ ਪਰ, ਰਾਉਂਡਅਪ ਰੂੰਡਅਪ ਗੇਰਨੀ ਇਸ ਤਰ੍ਹਾਂ। ਦੋ ਪੰਪ ਲਿਆਏ ਤੇ। ਇਹ ਬਾਸਮਤੀ ਕੀ ਦਵਾਈ ਹੈ ਆਪਣੀ, ਟ੍ਰਾਈਕੋਡਰਮਾ ਪਾਊਡਰ ਸੰਜੀਵਨੀ। ਲੈ ਬਈ, ਕੈਨੀ ਭਰਾਂ ਕਰੇ ਵਾਲੇ ਟਰੈਕਟਰ ਜੋਗੀ। ਚਲੇ ਆਪਾਂ ਟਰੈਕਟਰ ਪਾ। ਦਵਾਈ ਤਾਰਤੀ ਆਪਾਂ ਨੇ, ਉਹ ਲਾਤੀਆਂ ਪੀਪੀਆਂ ਚਿਣ ਕੇ। ਟਰਾਲੀ ਦੇਖੋ ਵੱਡੀ ਕਿੱਥੇ ਲਾਈ ਹੈ, ਵਿੱਚ ਚੜ੍ਹਾ ਦੀ ਰੀਪਰ ਵਾਲੀ ਟਰਾਲੀ, ਚੜ੍ਹਾ ਕੇ ਖੜਾ ਦੀ। ਚੱਲਦੇ ਆਂ ਬਾਈ ਖੇਤ ਨੂੰ, ਕੰਪਿਊਟਰ ਕਰੇ ਵਾ, ਟਰੈਕਟਰ ਲੈ ਕੇ ਚੱਲੇਂਗੇ ਹਾਲੈਂਡ ਆਪਾਂ ਨਾਲੇ।
ਜਾ ਰਹੇ ਆ ਬਾਈ ਖੇਤ ਆਪਾਂ, ਰਸਤਾ ਆਪਣਾ ਨਹਿਰ ਵਾਲਾ। ਰਸਤੇ ਦੋ ਪਰਾਂ ਨੂੰ ਵੀ ਲਗਾਉਣੇ ਖੇਤ ਨੂੰ, ਇੱਕ ਰਸਤਾ ਐਤਕੀ ਕਢਾਇਆ, ਜਿਹੜਾ ਪਰਾਂ ਨੂੰ ਬਾਹਿਆ ਵਾ ਤਾ ਲੋਕਾਂ ਨੇ, ਉਹ ਦਿਖਾਵਾਂਗੇ ਕਿਤੇ ਨੇ ਪਰਾਂ ਨੂੰ ਗੇੜ ਲੱਗੇਗਾ, ਜਾਣੀ ਉੱਪਰ ਨੂੰ ਘੁੰਮ ਕੇ ਆਵਾਂ। ਇਹ ਰਸਤਾ ਸ਼ਾਰਟ ਪੈ ਜਾ, ਨਾਲੇ ਪੱਕਾ ਪੁਰਾਣਾ ਰਸਤਾ ਹੱਥ ਜਾ ਲੱਗਿਆ ਵਾ ਨਹਿਰ ਵਾਲਾ। ਪਹੁੰਚ ਗਏ ਬਾਈ ਖੇਤ ਆਪਾਂ, ਚੱਲ ਰਿਹਾ 55। ਇਹ ਖੇਤ ਖਾਸਾ ਖਰਾਬ ਦਾ, ਟਾਈਮ ਖਾਸਾ ਲੱਗ ਗਿਆ। ਡੀਜ਼ਲ ਪਾਏਂਗੇ ਟਰੈਕਟਰ ਮੇਂ, ਡੀਜ਼ਲ। ਪਾ ਤਿਆ ਡੀਜ਼ਲ। ਉਰੇ ਪੌਦ ਕਾ ਪਾਣੀ ਆ ਗਿਆ, ਦੈੜੀ ਗਿੱਲੀ ਸੁੱਕੀ ਜੀ ਹੋਈ ਵੀ ਤੀ ਉਹ। ਇਹ ਬਾਹਣੇ ਵਾਸਤੇ ਲਿਆਏ ਤੇ ਫਾਲੇ ਆਪਾਂ। ਬਾਕੀ ਜੰਦਾ ਪਿਆ ਉਰੀ, ਆਪਾਂ ਉਰੇ ਪਾਣਾ ਖਾਲ ਕਾ ਟੋਟਾ, ਉਹ ਕਿਆਰੇ ਤੱਕ, ਅਗਲੇ ਤੱਕ। ਬਾਈ ਪਾ ਕੇ ਫਿਰ ਚੱਲਦੇ ਆਂ ਆਪਾਂ। ਡੀਜ਼ਲ ਪਾ ਦਿਆ, ਟਰੈਕਟਰ ਚੱਲ ਰਿਹਾ ਕਰਾਹ ਵਾਲਾ। ਦੇਖਦੇ ਆਂ ਜੇ ਰਾਤ ਲਾਣੇ ਦਾ ਮਨ ਹੋਇਆ ਆਪਣਾ ਲਾਵੇਂਗੇ, ਨਹੀਂ ਫਿਰ ਅੱਜ ਬੰਦ ਕਰ ਦੇਂਗੇ, ਕੱਲ੍ਹ ਨੂੰ ਨਿਬੜ ਜੇਗਾ ਆਪਣਾ। ਇਹ ਰਹਿ ਗਏ 7-8 ਕਿੱਲੇ ਜਿਹੜੇ। ਆਪਾਂ ਨੂੰ ਵੀ ਦਿਨ ਮਾ ਕੰਮ ਹੋਰ ਹੋ ਜਾ ਬਾਈ, ਰਾਤ ਨੂੰ ਫਿਰ ਕਰਾ ਚਲਾ ਕੇ ਔਖਾ ਹੋਆ ਬੰਦਾ। ਦੋ ਤਿੰਨ ਰਾਤਾਂ ਲਾਤੀਆਂ, ਫਿਰ ਵੀ ਆਪਾਂ ਨੇ ਕੰਮ ਖਿੱਚਿਆ ਗਿਆ। ਚਲੋ ਨੇੜੇ ਲੱਗ ਗਿਆ, ਕੋਈ ਬਾਤ ਨਹੀਂ, ਜਿਹੜਾ ਰਹਿ ਗਿਆ, ਜਾਣੀ ਜਿਹੜਾ ਜ਼ਰੂਰੀ ਜ਼ਰੂਰੀ ਕੰਮ ਦਾ ਉਹ ਖਿੱਚਿਆ ਗਿਆ ਆਪਣਾ। ਪਾ ਤੀ ਬਾਈ ਵੱਟ ਜਿਹੜੀ ਪਾਣੀ ਤੀ, ਰੱਖ ਲਿਆ ਸਮਾਨ, ਕਰ ਲਿਆ ਇਕੱਠਾ। ਚੱਲਦੇ ਆਂ ਆਪਾਂ ਟਰੈਕਟਰ ਲੈ ਕੇ, ਇਹ ਬੰਦੇ ਵੀ ਆਪਣੇ ਗੈਲ ਜਾਏਂਗੇ। ਕਰਾਹ ਚੱਲ ਰਿਹਾ ਆਪਣਾ ਉੱਧਰ, ਉਹ ਚਾਹ ਲੱਗੇ ਆ ਪੀਣ, ਉਹ ਮਾਰ ਰਹੇ ਅੱਖਾਂ ਜੀਆਂ, ਦੇਖੋ ਲਾਈਟਾਂ। ਇਹ ਆਪਣੀ ਪਨੀਰੀ ਇਸ ਖੇਤ ਕੀ ਉਰੇ ਬੀਜੀ ਵੀ, ਬਾਕੀ ਆ ਵੀ ਗਏ ਪਿੰਡ ਤੇ। ਕਰੇ ਪਾ ਦੁਬਾਰੇ ਆਣਾ ਪੈ ਗਿਆ ਤਾਂ ਆਪਾਂ ਨੂੰ ਬਾਈ, ਉਹ ਜੁਗਾੜ ਹੋ ਗਿਆ ਖਰਾਬ ਆਪਣਾ। ਲਿਆਏ ਆਪਾਂ ਕਿਸੇ ਮਿੱਤਰ ਪਿਆਰੇ ਕਾ, ਉਹ ਲਾਇਆ, ਚੱਲ ਗਿਆ ਕਰਾ। ਆਪਣਾ ਅੱਜ ਇੱਕ ਰੀਲ ਪਾਈ ਦੀ ਆਪਣੀ ਇੰਸਟਾਗ੍ਰਾਮ ਪਾ, ਘੰਟਾ ਕੁ ਹੋਇਆ ਨਹੀਂ ਹਜੇ ਰੀਲ ਪਾਈ ਨੂੰ, ਐਨੇ ਮੈਂ ਨਾ ਜਾਦੂ ਦਿਖਾ ਦਿਆ। ਸੀਜ਼ਨ ਕੀ ਪਹਿਲੀ ਪੋਸਟ ਤੀ, ਕਰੇ ਵਾਲੇ ਸੀਜ਼ਨ ਕੀ ਐਤਕੀ ਪਹਿਲੀ ਪੋਸਟ ਅੱਜ ਪਾਈ ਦੀ ਆਪਾਂ ਨੇ। ਉਸ ਤੇ ਘੰਟਾ ਬਾਅਦ ਕਰਾ ਜਦੀ ਖੜ ਲਿਆ, ਮਤਲਬ ਘੰਟੇ ਕੇ ਅੰਦਰ ਹੀ ਖੜ ਲਿਆ। ਮੈਂ ਚਲੇ ਗਿਆ ਤਾਂ ਘਰਾਂ, ਬਾਈ ਕਾ ਫੋਨ ਆਇਆ ਮੈਨੂੰ, ਫਿਰ ਮੈਂ ਲੈ ਕੇ ਆਇਆ ਜੁਗਾੜ ਏ। ਲੱਭ ਕੇ ਕਰ ਦੇ, ਪਾ ਦੇ ਝੋਲੇ ਮੈਂ ਪੈਕ। ਚੱਲ ਗਿਆ, ਸਵੇਰੇ ਕਰਾਵੇਂਗੇ ਆਪਾਂ ਚੈੱਕ, ਬਰਾਤ ਲਾਉਂਦੇ ਹੋਗੇ ਆਪਾਂ।
ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਬਸ ਇੰਨੀ ਕੁ ਤੀ। ਮਿਲਦੇ ਆਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਦਿਖਾਵਾਂ ਬਾਈ ਰਿਪੇਅਰਾਂ ਰਪੂਰਾਂ ਕਿੱਥੇ ਹੋਈਆਂ, ਇਸਕੀ ਕਿਆ ਸਿਸਟਮ ਰਹੇਗਾ। ਯਾਨੀ ਆਪਣਾ ਕੰਮ ਚੱਲਦਾ ਹੋ ਗਿਆ ਫਿਲਹਾਲ। ਮੋਟਰਸਾਈਕਲ ਵੀ ਬਾਈ ਖੇਤ ਮਾ ਹੀ ਆਵਾ ਫਿਰ, ਹਨਾ, ਸਿੱਧਾ।